ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਬਟੀਕ ਸੂਟ ਦੀ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਦੇਖੋ, ਜਿਹੜਾ ਤੁਹਾਨੂੰ ਆਹ ਵਾਲਾ ਸੂਟ ਦਿਖਾ ਰਹੇ ਹਾਂ ਆਪਾਂ, ਇਹ ਮਸ਼ਲੀਨ ਦੇ ਉੱਪਰ ਆਪਾਂ ਰੈਡੀ ਕਰਵਾਇਆ ਤੇ ਜਿਹੜਾ ਆਹ ਵਾਲਾ ਵਰਕ ਹੈ, ਇਹਦੇ ਗਲੇ ਦੇ ਉੱਪਰ ਵਰਕ ਹੈ ਤੇ ਕਾਟਨ ਦਾ ਇਹਦੇ ਨਾਲ ਦੁਪੱਟਾ ਤਿਆਰ ਕਰਵਾਇਆ ਆਪਾਂ। ਦੇਖੋ, ਬਹੁਤ ਹੀ ਪਿਆਰਾ ਦੁਪੱਟਾ। ਹਾਂਜੀ, ਆਹ ਦੇਖੋ ਸੂਟ ਦੀ ਪੂਰੀ ਲੁੱਕ। ਇਹਦੇ ਵਿੱਚ ਆਪਾਂ ਸਿਰਫ ਦੋ ਹੀ ਕਲਰ ਰੈਡੀ ਕਰਵਾਏ ਨੇ, ਔਰੰਜ ਤੇ ਮਜੈਂਟਾ। ਬਾਟਮ ਦੇ ਉੱਪਰ ਇਹ ਵਾਲਾ ਵਰਕ ਆਏਗਾ ਤੇ ਸੈਕਿੰਡ ਕਲਰ ਇਹਦੇ ਵਿੱਚ ਆਹ ਵਾਲਾ ਮਜੈਂਟਾ, ਇਹ ਵੀ ਸੇਮ ਤਿਆਰ ਕਰਵਾਇਆ ਹੋਇਆ ਤੇ ਆਹ ਵਾਲਾ ਇਸ ਨਾਲ ਆਪਾਂ ਦੁਪੱਟਾ ਤਿਆਰ ਕਰਵਾਇਆ, ਕਾਟਨ ਦੇ ਦੁਪੱਟੇ ਹੋਣਗੇ। ਨੈਕਸਟ ਹੈਗੀ ਆਪਣੇ ਕੋਲੇ ਕੈਮਰਿਕ ਕਾਟਨ ਦੀ ਇਹ ਵਾਲੀ ਆਈਟਮ। ਲਾਈਨਿੰਗ ਦੀ ਤੁਹਾਨੂੰ ਲੋੜ ਨਹੀਂ ਪਏਗੀ ਕਿਉਂਕਿ ਕਾਟਨ ਫੈਬਰਿਕ ਹੈ। ਆਲ ਓਵਰ ਇਹ ਸੂਟ ਰਹਿਣ ਵਾਲਾ। ਹਾਂਜੀ, ਇਹ ਵਾਲਾ ਡਿਜ਼ਾਈਨ ਆ ਜਿਹੜੇ ਬਾਜੂ ਦੇ ਉੱਪਰ ਆਏਗਾ ਤੇ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਤਿਆਰ ਕਰਵਾਇਆ ਉਹ ਟਾਈ ਐਂਡ ਡਾਈ ਦਾ, ਤੁਹਾਨੂੰ ਹੁਣੇ ਦਿਖਾਉਂਦੇ ਆ। ਹਾਂਜੀ, ਇਹ ਵਾਲਾ ਆਪਾਂ ਇਹਦੇ ਨਾਲ ਦੁਪੱਟਾ ਤਿਆਰ ਕਰਵਾਇਆ ਟਾਈ ਐਂਡ ਡਾਈ ਦਾ। ਦੁਪੱਟੇ ਦੀ ਜਿਹੜੀ ਲੈਂਥ ਆ ਉਹ ਪ੍ਰੋਪਰ ਢਾਈ ਮੀਟਰ ਹੋਏਗੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਜਿਹੜਾ ਇਹ ਵਾਲਾ ਸੂਟ ਆ, ਇਹਦਾ ਰੇਟ ਹੈਗਾ ਸਾਢੇ ਬਾਰਾਂ ਸੌ ਰੁਪਏ। ਹਾਂਜੀ, ਨੈਕਸਟ ਹੈਗਾ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ। ਇਹਦੇ ਵੀ ਸੇਮ ਬਾਜੂ ਦੇ ਉੱਪਰ ਇਸੇ ਤਰ੍ਹਾਂ ਦੇ ਵਰਕ ਹੈ, same dupatta tie and dye. ਗਰਮੀ ਦੇ ਵਿੱਚ ਕਿਵੇਂ ਵੀ ਵੇਅਰ ਕਰ ਸਕਦੇ ਹੋ ਤੁਸੀਂ ਇਹਨੂੰ। ਹਾਂਜੀ, ਆਹ ਹੈਗਾ ਨੈਕਸਟ ਕਲਰ, ਇਹਦੇ ਨਾਲ ਵੀ same tie and dye dupatta, same ਬਾਜੂ ਵਰਕ। ਜਿਹੜਾ ਵਰਕ ਤੁਹਾਨੂੰ ਇੱਥੇ ਦਿਖ ਰਿਹਾ, ਸੇਮ ਐਵੇਂ ਹੀ ਤੁਹਾਨੂੰ ਬਾਜੂ ਤੇ ਵਰਕ ਮਿਲੇਗਾ। ਹਾਂਜੀ, ਨੈਕਸਟ ਵਾਲਾ ਆਪਾਂ ਇਹ ਵਾਲਾ ਕਲਰ ਰੈਡੀ ਕਰਵਾਇਆ, ਇਹਦੇ ਨਾਲ ਵੀ same tie and dye dupatta. ਹਾਂਜੀ, ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।